ਮੰਡੀ ਜਿਹੜੀ ਅੱਜ ਇਹ ਲੱਗਦੀ ਨਹੀਂ ਹੈਗੀ ਤੇ ਬਾਕੀ ਮੋੜੀ ਜਾਂਦੇ ਹੈਗੇ। ਤੇ ਤੁਸੀਂ ਦੇਖ ਸਕਦੇ ਹੋ ਨਾ, ਰਾਮਪੁਰਾ ਜਿਹੜਾ ਪਸ਼ੂ ਮੇਲਾ ਹੈਗਾ, ਗਰਾਊਂਡ ਆ ਰਾਮਪੁਰੇ ਦਾ ਬਣਿਆ ਹੋਇਆ। ਤੇ ਬਾਕੀ ਲੋਕ ਵੀ ਇੱਥੇ ਮੌਜੂਦ ਆ, ਪ੍ਰਸ਼ਾਸਨ ਵੀ ਮੌਜੂਦ ਆ ਤੇ ਸਾਰੇ ਜਿਹੜੇ ਦੇਖ ਸਕਦੇ ਤੁਸੀਂ ਵਪਾਰੀ ਭਰਾ ਹੋਰ ਸਾਰੇ। ਤੇ ਬਾਕੀ ਪੂਰੀ ਜਿਹੜੀ ਆ ਅਪਡੇਟ ਤੁਹਾਨੂੰ ਲੈ ਕੇ ਦੇਵਾਂਗੇ ਤੇ ਮਾਲ ਹੁਣ ਜਾ ਰਿਹਾ ਹੈਗਾ। ਤੇ ਨਾਲ ਦੀ ਨਾਲ ਜਿਹੜਾ ਰਾਮਪੁਰਾ ਪਸ਼ੂ ਮੰਡੀ ਸੀਗੀ ਤੇ ਲੋਕਾਂ ਨੂੰ ਭੁਲੇਖਾ ਸੀਗਾ ਵੀ ਇਹ ਮੰਡੀ ਜਿਹੜੀ ਲੱਗੂਗੀ, ਉਹ ਮੰਡੀਆਂ ਬੰਦ ਕਰੀਆਂ ਸੀ ਇੱਕ ਤਰੀਕ ਤੋਂ ਜਿਹੜੀਆਂ ਮੰਡੀਆਂ ਕਹਿੰਦੇ ਸੀ ਵੀ ਸਟਾਰਟ ਹੋ ਜਾਣਗੀਆਂ, ਤੇ ਪਰ ਵਪਾਰੀ ਬਹੁਤ ਹੈ ਤੇ ਜਿਹੜੀਆਂ ਪ੍ਰਸ਼ਾਸਨ ਵੱਲੋਂ ਇਹ ਮੰਨ ਲਓ ਗੱਡੀਆਂ ਨੇ ਜਿਹੜੀਆਂ ਮੱਝਾਂ ਮੋੜੀਆਂ ਜਾਂਦੀਆਂ ਜਾ ਰਹੀਆਂ ਨੇ, ਜਿਹੜੀ ਇਹ ਮੰਡੀ ਨਹੀਂ ਲੱਗ ਰਹੀ। ਤੇ ਬਾਕੀ ਜਿਹੜੇ ਕਿਸਾਨ ਵੀਰ ਨੇ, ਵਪਾਰੀ ਭਰਾ ਸਾਰੇ, ਉਹਨਾਂ ਤੋਂ ਵੀ ਆਪਾਂ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ ਹਨਾ। ਤੇ ਬਾਕੀ ਤੁਸੀਂ ਗਾਹਕ ਵੀ ਦੇਖ ਲਓ ਸਾਰਾ ਜਿਹੜਾ ਬਹੁਤ ਪਹੁੰਚਿਆ ਹੋਇਆ ਸੀਗਾ। ਤੇ ਮੱਝਾਂ ਜਿਹੜੀਆਂ ਫਿਲਹਾਲ ਮੋੜ ਰਹੇ ਆ ਪ੍ਰਸ਼ਾਸਨ ਵੱਲੋਂ ਵੀ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਜਿਹੜੇ ਕਿਸਾਨ ਜਿਹੜੇ ਸਵੇਰ ਦੇ ਜਿਹੜੇ ਆਪਣੇ ਵੀਰ ਨੇ ਮੱਝਾਂ ਦਾ ਕੰਮ ਕਰਦੇ ਨੇ, ਵਪਾਰ ਕਰਦੇ ਨੇ ਜਾਂ ਵੇਚਣ ਸੇਲ ਪਰਚੇਜ ਵਾਸਤੇ ਆਉਂਦੇ ਆ, ਤੇ ਸਵੇਰ ਦੀ ਜਿਹੜੀਆਂ ਸੜਕ ਦੇ ਉੱਪਰ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਜਾਮ ਵੀ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਨਾ। ਤੇ ਅੱਜ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਮਾਲ ਜਿਹੜਾ ਮੰਡੀ ਦੇ ਉੱਪਰੋਂ ਮੋੜਿਆ ਜਾ ਰਿਹਾ। ਤੇ ਬਾਕੀ ਆਪਾਂ ਪੂਰੀ ਤੁਹਾਨੂੰ ਜਿਹੜੀ ਅਪਡੇਟ ਲੈ ਕੇ ਦੇਵਾਂਗੇ। ਜਿਵੇਂ ਸਾਹਮਣੇ ਹਜੇ ਕੋਈ ਚੱਲ ਰਿਹਾ ਪ੍ਰਚਾਰ, ਬਾਕੀ ਮਾਲ ਆਈ ਵੀ ਜਾਂਦਾ, ਮਾਲ ਪਹੁੰਚੀ ਬਹੁਤ ਜਾਂਦਾ ਤੇ ਲੰਮੇ ਲੰਮੇ ਸੜਕ ਦੇ ਜਿਹੜੀਆਂ ਕਤਾਰਾਂ ਮਾਲ ਦੀਆਂ ਲੱਗੀਆਂ ਹੋਈਆਂ ਨੇ, ਜਿਹੜਾ ਮਾਲ ਇੱਥੇ ਪਹੁੰਚਿਆ ਹੋਇਆ। ਤੇ ਬਾਕੀ ਆਪਾਂ ਮੰਗਾ ਵੀਰ ਆ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਮੰਗੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਅੱਜ ਕੀ ਕਾਰਨ ਹੋ ਗਿਆ ਜਿਹੜੇ ਇਹ
ਵੀਰ ਯਾਰ ਮੰਡੀ ਬੰਦ ਕਰਾਤੀ ਯਾਰ,
ਬੰਦ ਕਰਤੀ? ਨਾਲੇ ਕਹਿੰਦੇ ਸੀ ਇੱਕ ਤਰੀਕ ਤੋਂ ਚਾਲੂ ਹੋ ਜੂ।
ਇੱਕ ਤਰੀਕ ਤੋਂ ਚਾਲੂ ਹੋ ਜੂਗੀ, ਫੇਰ ਕਹਿੰਦੇ ਜੀ ਪੰਦਰਾਂ ਤਰੀਕ ਤੱਕ ਬੰਦ ਆ ਜੀ।
ਠੀਕ ਆ, ਹੁਣ ਜਿਹੜਾ ਐਲਾਨ ਆ ਮੰਨ ਲਾ ਪੰਦਰਾਂ ਤਰੀਕ ਤੱਕ ਦਾ ਹੋ ਗਿਆ।
ਹੁਣ ਪੰਦਰਾਂ ਤਰੀਕ ਦਾ ਐਲਾਨ ਹੋ ਗਿਆ ਵੀਰੇ।
ਠੀਕ ਆ, ਪੱਕੇ ਤੌਰ ਤੇ।
ਹਾਂ, ਸਾਰੇ ਹੈਰਾਨ ਹੋ ਰਹੇ ਆ ਜੀ ਜਿੰਨੇ ਵਪਾਰੀ ਆ।
ਐਲਾਨ ਕਰਨ ਤੇ ਕੀ ਲੱਗਦਾ ਹੈ, ਹੈਰਾਨ ਹੋ ਰਿਹਾ ਹੈ।
ਬਿਲਕੁਲ ਬਿਲਕੁਲ
ਮਾਲ ਰਾਜਸਥਾਨ ਤੇ ਕਰਾਇਆ, ਵੀਰ ਰਾਜੂ ਖੜਾ ਗਾ,
ਹੁਣ ਮੇਰੇ ਕੋਲ ਸਤਾਰਾਂ ਝੋਟੀਆਂ, ਹਾਂ,
ਜੀ।
ਸਤਾਰਾਂ ਝੋਟੀਆਂ ਲੈ ਕੇ ਆਇਆ ਜੀ ਰਾਜੂ।
ਤਿੰਨ ਗੱਡੀਆਂ ਮੇਰੇ ਕੋਲੇ।
ਤੇ ਬਾਕੀ ਬਾਈ ਸਤਿ ਸ਼੍ਰੀ ਅਕਾਲ, ਕਿੱਥੋਂ ਪਹੁੰਚੇ ਤੁਸੀਂ?
ਸਤਿ ਸ੍ਰੀ ਅਕਾਲ ਬਾਈ ਜੀ। ਸੰਗਰੀਆ ਮੰਡੀ ਤੋਂ ਬਾਈ, ਹਾਂ, ਰਾਜਸਥਾਨ ਚੋਂ।
ਸੰਗਰੀਆ ਮੰਡੀ ਰਾਜਸਥਾਨ ਦੇ ਵਿੱਚੋਂ। ਤੇ ਤੁਹਾਨੂੰ ਪਤਾ ਨਹੀਂ ਸੀਗਾ?
ਘੋਸ਼ਣਾ ਹੀ ਨਹੀਂ ਕਰੀ, ਰਾਤ ਘੋਸ਼ਣਾ ਕਰੀ ਇਹਨਾਂ ਨੇ ਯਾਰ।
ਠੀਕ ਆ, ਤੇ ਮੰਨ ਲਾ ਐ ਸੀਗਾ ਵੀ ਇੱਕ ਤਰੀਕ ਤੋਂ ਜਿਹੜੀ ਮੰਡੀ ਇਹ ਲੱਗੂਗੀ।
ਹਾਂ, ਲੱਗੂਗੀ। ਕੱਲ ਵੀ ਦਲਾਲਾਂ ਨਾਲ ਗੱਲ ਹੋਈ ਹੈ, ਕਹਿੰਦੇ ਲਾਵਾਂਗੇ ਇੱਕ ਤਰੀਕ ਤੋਂ।
ਠੀਕ ਆ, ਤੇ ਅੱਜ ਬਾਈ ਰਾਜਸਥਾਨ ਦੇ ਵਿੱਚੋਂ ਆਇਆ, ਬਹੁਤ ਦੂਰੋਂ, ਜਿਹੜਾ ਮੰਨ ਲਾ ਨਹੀਂ ਪਤਾ ਹੁੰਦਾ ਨਾ, ਖੱਜਲ ਖਵਾਰੀ ਜਿਹੜੀ ਦਾ ਸਾਹਮਣਾ ਕਰਨਾ ਪੈ ਰਿਹਾ।
ਹੁਣ ਤਿੰਨ ਗੱਡੀਆਂ ਲੈ ਕੇ ਆਏ ਆ, ਸਤਾਰਾਂ ਡੰਗਰ ਆ ਸਾਡੇ ਕੋਲੇ।
ਤੇ ਬਾਕੀ ਹੁਣ ਸਤਾਰਾਂ ਡੰਗਰ ਜਿਹੜੇ ਇੱਥੇ ਬਾਈ ਲੈ ਕੇ ਪਹੁੰਚਿਆ। ਤੇ ਬਾਈ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਪਰੇਸ਼ਾਨ ਸਤਾਰਾਂ ਡੰਗਰ ਵੀਰ ਇਹਦੇ ਖਰਾਬ ਹੋ ਰਹੇ ਆ, ਹੋਰ ਨੇਕਾ ਵਪਾਰੀ ਖੜੇ ਆ ਵੀਰ।
ਮੰਡੀ ਲਾਉਣੀ ਚਾਹੀਦੀ ਆ ਬਾਈ ਸਾਰਿਆਂ ਨੂੰ, ਕਿੰਨੀ ਦੁਨੀਆ
ਬਿਲਕੁਲ
ਜਦ ਪਹਿਲਾਂ ਐਲਾਨ ਹੋ ਜਾਂਦਾ,
ਸਾਲ ਦਾ ਵੋਟਾਂ 'ਚ ਭੈਣ ਦਾ ਕਿੰਨਾ ਖਰਚਾ, ਹੁਣ ਕੌਣ ਇਹਨਾਂ ਦਾ ਪੂਰਾ ਕਰੂ?
ਠੀਕ ਆ।
ਵਪਾਰੀਆਂ ਦਾ ਕਿੰਨੀ ਦੁਨੀਆ ਬੇਰੁਜ਼ਗਾਰ ਆ।
ਤੇ ਜਿਹੜੀ ਮੰਡੀ ਇਹ ਬੰਦ ਬਈ ਬਿਮਾਰੀ ਨੂੰ ਲੈ ਕੇ ਆ?
ਬਿਮਾਰੀ ਨੂੰ ਲੈ ਕੇ।
ਠੀਕ ਆ, ਹੁਣ ਬਿਮਾਰੀ ਹੈਗੀ ਆ ਕਿ ਹੈ ਨਹੀਂ ਗੀ?
ਹੈ ਨਹੀਂ ਬਿਮਾਰੀ ਤਾਂ ਕੋਈ ਬਿਮਾਰੀ ਨਹੀਂ ਯਾਰ।
ਜਦੋਂ ਬਿਮਾਰੀ ਹੁੰਦੀ ਉਦੋਂ ਬੰਦ ਹੀ ਨਹੀਂ ਹੋਇਆ ਜੀ।
ਠੀਕ ਆ, ਤੇ ਮੰਨ ਲਾ ਠੇਕੇਦਾਰਾਂ ਵੱਲੋਂ ਬੰਦ ਆ ਬਾਈ?
ਨਾ ਨਾ, ਠੇਕੇਦਾਰ ਵੱਲੋਂ ਬੰਦ ਨਹੀਂ ਜੀ, ਸਰਕਾਰ ਵੱਲੋਂ ਬੰਦ।
ਸਰਕਾਰ ਵੱਲੋਂ ਬੰਦ ਆ।
ਡੀਸੀ ਨੇ ਕਹਿੰਦੇ ਕਰੀਆ, ਪੁਲਿਸ ਵਾਲੇ ਕਹਿੰਦੇ ਕਿ ਡੀਸੀ।
ਠੀਕ ਆ, ਤੇ ਤੁਹਾਨੂੰ ਆਪਾਂ ਦਿਖਾਵਾਂਗੇ ਪ੍ਰਸ਼ਾਸਨ ਵੱਲੋਂ ਜਿਹੜਾ ਅੱਜ ਇੱਥੇ ਪੱਕੇ ਤੌਰ ਤੇ ਰੋਕ ਲਾਤੀ। ਤੇ ਪਿਛਲੇ ਜਿਹੜੇ ਮੰਨ ਲਾ ਪੰਦਰਾਂ ਤਰੀਕ ਤੋਂ ਮੰਡੀਆਂ ਬੰਦ ਕਰੀਆਂ ਗਈਆਂ ਸੀਗੀਆਂ, ਤੇ ਵੀਹ ਤਰੀਕ ਨੂੰ ਜਿਹੜੀ ਮੌੜ ਮੰਡੀ ਵੀ ਲੱਗਦੀ ਆ ਤੇ ਮਾਨਸਾ ਮੰਡੀ ਵੀ ਲੱਗਦੀ ਆ ਤੇ ਡੱਬ ਵਾਲੀ ਮੰਡੀ ਵੀ ਲੱਗਦੀ ਆ, ਤੇ ਅੱਜ ਜਿਹੜੀ ਇੱਕ ਤਰੀਕ ਦੀ ਮੰਡੀ ਸੀਗੀ ਇਹ ਪੱਕੇ ਤੌਰ ਤੇ ਡੀਸੀ ਵੱਲੋਂ ਪ੍ਰਸ਼ਾਸਨ ਵੱਲੋਂ ਬੰਦ ਕਰਿਆ
ਡੱਬ ਵਾਲੀ ਲੱਗੀ ਹੈ। ਮਹੀਨੇ ਦੀ ਮੰਡੀ ਆ, ਇਹਦੇ ਤੇ ਮਾਲ ਜ਼ਿਆਦਾ ਆਉਂਦਾ ਜੀ। ਮਹੀਨੇ ਦੀ ਮੰਡੀ ਕਰਕੇ ਮਾਲ ਜ਼ਿਆਦਾ ਆਉਂਦਾ, ਰਾਜਸਥਾਨ ਤੱਕ ਮਾਲ ਆਇਆਗਾ। ਜਦ ਤਾਂ ਪਹਿਲਾਂ ਐਲਾਨ ਹੋ ਜਾਂਦਾ ਦੋ ਦਿਨ ਪਹਿਲਾਂ ਵੀ ਬੰਦ ਆ, ਫੇਰ ਤਾਂ ਬੰਦੇ ਰੁਕ ਜਾਂਦੇ।
ਜੀ। ਹਾਂਜੀ,
ਹੁਣ ਸਾਰੇ ਲੋਕਾਂ ਦਾ ਖਰਚਾ ਪੈ ਗਿਆ, ਬਹੁਤ ਪਰੇਸ਼ਾਨ ਆ ਲੋਕ।
ਹੁਣ ਗਾਹਕ ਆਏ ਆ, ਝਾਂਸੀ ਤੋਂ ਆਏ, ਗਵਾਲੀਅਰ ਤੋਂ ਆਏ, ਦੂਰ ਦੂਰੋਂ ਗਾਹਕ ਆਏ ਆ।
ਤੇ ਬਾਕੀ ਬਹੁਤ ਦੂਰੋਂ ਦੂਰੋਂ ਜਿਹੜੇ ਵਪਾਰੀ ਭਰਾ ਆਏ ਨੇ, ਗਵਾਲੀਅਰ ਤੋਂ ਆਇਆ ਕੋਈ, ਝਾਂਸੀ ਤੋਂ ਆਇਆ ਕੋਈ, ਰਾਜਸਥਾਨ ਦੇ ਵਿੱਚੋਂ ਆਇਆ ਤੇ
ਇਹ ਗਵਾਲੀਅਰ ਤੋਂ ਗਾਹਕ ਆਏ ਆ, ਇਹ ਮੁਰਾਦਾਬਾਦ ਤੋਂ ਆਏ ਆ ਗਾਹਕ।
ਆ ਗਾਹਕ ਮੁਰਾਦਾਬਾਦ ਤੋਂ ਆਏ ਆ।
ਹੁਣ ਕੋਈ ਆਗਰੇ ਤੋਂ ਆਇਆ। ਬਾਕੀ ਜੇ ਪਤਾ ਹੁੰਦਾ ਤਾਂ ਕਹਿੰਦੇ ਬਾਈ ਨਾ ਆਉਂਦੇ। ਤੇ ਸਭ ਤੋਂ ਮੇਨ ਗੱਲ ਆਉਂਦੀ ਹੈ ਜਿਹੜਾ ਪਸ਼ੂਆਂ ਨੂੰ ਖੱਜਲ ਖੁਆਰੀ ਹੋ ਰਿਹਾ ਏਖੜ ਲਾ ਕੇ ਤੇ ਤੰਗ ਪਰੇਸ਼ਾਨ ਕਰਿਆ ਜਾ ਰਿਹਾ ਹੈਗਾ। ਤੇ ਤੁਸੀਂ ਦੇਖ ਵੀ ਸਕਦੇ ਹੋ ਤਸਵੀਰਾਂ ਰਾਮਪੁਰੇ ਦੇ ਵਿੱਚ ਜਿਹੜੀਆਂ ਅੱਜ ਸੜਕ ਦੇ ਉੱਪਰ ਲਾਈਨਾਂ ਲੱਗੀਆਂ ਹੋਈਆਂ, ਤੇ ਕਈ ਮੰਨ ਲਓ ਵੀ ਇਹ ਵੀਰਾਂ ਨੂੰ ਪਤਾ ਨਹੀਂ ਸੀਗਾ, ਤੇ ਕਿਉਂਕਿ ਇਹ ਐਲਾਨ ਹੋਇਆ ਸੀ ਵੀ ਇੱਕ ਤਰੀਕ ਤੋਂ ਜਿਹੜੀਆਂ ਮੰਡੀਆਂ ਚਾਲੂ ਕਰੀਆਂ ਜਾਣਗੀਆਂ, ਤੇ ਪਰ ਅੱਜ ਫੇਰ ਪ੍ਰਸ਼ਾਸਨ ਵੱਲੋਂ ਡੀਸੀ ਸਾਹਿਬ ਵੱਲੋਂ ਤੇ ਮੰਡੀਆਂ ਤੇ ਜਿਹੜੀ ਰੋਕ ਲਾ ਦਿੱਤੀ ਗਈ ਹੈ। ਇੱਕ ਤਰੀਕ ਤੋਂ ਮੰਡੀਆਂ ਜਿਹੜੀਆਂ ਅੱਜ ਫੇਰ ਬੰਦ ਕਰਤੀਆਂ, ਕਹਿੰਦੇ ਪੰਦਰਾਂ ਤਰੀਕ ਤੱਕ। ਤੇ ਬਾਕੀ ਆਪਾਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਵਾਂਗੇ, ਤੁਹਾਨੂੰ ਪੂਰੀ ਅਪਡੇਟ ਜਿਹੜੀ ਲੈ ਕੇ ਦੇਵਾਂਗੇ। ਇੱਕ ਵਾਰੀ ਆਪਾਂ ਜਿਹੜਾ ਤੁਹਾਨੂੰ ਲੰਬੇ ਕਤਾਰਾਂ ਜਿਹੜੀਆਂ ਆਪਾਂ ਦਿਖਾ ਦਈਏ ਤੇ ਲਾਈਨਾਂ ਦੇ ਵਿੱਚ ਜਿਹੜਾ ਮਾਲ ਇੱਥੇ ਤੁਸੀਂ ਦੇਖ ਸਕਦੇ ਹੋ, ਗੱਡੀਆਂ, ਡਾਲਾ, ਪਿਕਅਪ, ਕੈਂਟਰ, ਤੇ ਬਾਕੀ ਬਹੁਤ ਦੂਰੋਂ ਦੂਰੋਂ ਜਿਹੜੇ ਇੱਥੇ ਵੀਰ ਪਹੁੰਚੇ ਹੋਏ ਨੇ। ਇੱਕ ਵਾਰੀ ਆਪਾਂ ਤੁਹਾਨੂੰ ਨਿਗਾਹ ਮਰਵਾ ਦਈਏ। ਤੇ ਅੱਜ ਜਿਹੜੀ ਮੰਡੀ ਇਹ ਪੱਕੇ ਤੌਰ ਤੇ ਮੰਨ ਲਓ ਬੰਦ ਕਰੀ ਗਈ ਆ। ਮਹੀਨੇ ਬਾਅਦ ਮੰਡੀ ਲੱਗਦੀ ਆ ਰਾਮਪੁਰਾ ਪਸ਼ੂ ਮੰਡੀ ਜਿਹੜੀ, ਤੇ ਹਰ ਮਹੀਨੇ ਦੀ ਮਹੀਨੇ ਲੱਗਦੀ ਆ, ਵੱਡੀ ਮੰਡੀ ਆ। ਹਰ ਵਰਗ ਦਾ ਵਪਾਰੀ ਵੀਰ ਆਉਂਦਾ, ਕਿਸਾਨ ਵੀਰ ਆਉਂਦਾ ਆ, ਕਿਉਂਕਿ ਮੱਝਾਂ ਵੇਚਣ। ਤੇ ਜੇਕਰ ਐ ਪਤਾ ਹੁੰਦਾ ਤਾਂ ਅੱਜ ਨਾ ਪਹੁੰਚਦੇ। ਤੇ ਹੁਣ ਜਿਹੜਾ ਡੀਸੀ ਵੱਲੋਂ ਰਾਮਪੁਰਾ ਤੇ ਬਾਕੀ ਪ੍ਰਸ਼ਾਸਨ ਵੱਲੋਂ ਇਹ ਸੱਦਾ ਦਿੱਤਾ ਗਿਆ ਵੀ ਪੰਦਰਾਂ ਤਰੀਕ ਤੱਕ ਜਿਹੜੀਆਂ ਮੰਡੀਆਂ ਹਜੇ ਬੰਦ ਰਹਿਣਗੀਆਂ। ਤੇ ਬਾਕੀ ਤੁਸੀਂ ਦੇਖ ਲਓ, ਜੇ ਸਾਹਮਣੇ ਮੈਂ ਦਿਖਾਉਣ ਲੱਗ ਜਾਂਦਾ ਉੱਥੋਂ ਮੈਥੋਂ ਤੱਕ ਜਾਇਆ ਨਹੀਂ ਜਾਣਾ। ਤੇ ਬਾਕੀ ਲਾਈਨਾਂ ਦੇ ਵਿੱਚ ਜਿਹੜੇ ਪਸ਼ੂ ਧੁੱਪ ਦੇ ਵਿੱਚ ਖੱਜਲ ਖਵਾਰ ਹੋ ਰਹੇ ਆ, ਕਿਉਂਕਿ ਗਰਮੀ ਦਾ ਜਿਹੜਾ ਮੌਸਮ ਹੈਗਾ, ਤੇ ਬਾਕੀ ਏਖੜ ਲੱਗਿਆ ਹੁੰਦਾ, ਏਖੜ ਦੇ ਨਾਲ ਜਿਹੜਾ ਪਸ਼ੂ ਹੈਰਾਨਗਿਰੀ ਹੋਈ ਜਾਂਦਾ। ਤੇ ਬਾਕੀ ਲੋਕਾਂ ਦਾ ਕਹਿਣਾ ਵੀ ਸਾਨੂੰ ਜ਼ਿਆਦਾ ਪੱਕੇ ਤੌਰ ਤੇ ਦੱਸਦੇ, ਤੇ ਦੂਰੋਂ ਦੂਰੋਂ ਇੱਥੇ ਜਿਹੜੇ ਵਪਾਰੀ ਵੀਰ, ਕਿਸਾਨ ਵੀਰ ਪਹੁੰਚੇ ਹੋਏ ਆ ਵੇਚਣ। ਤੇ ਬਾਕੀ ਆਪਾਂ ਪ੍ਰਸ਼ਾਸਨ ਨਾਲ ਵੀ ਇੱਕ ਵਾਰੀ ਗੱਲਬਾਤ ਕਰਵਾਵਾਂਗੇ ਤੁਹਾਡੀ। ਪੂਰੀ ਅਪਡੇਟ ਦੇਖਣ ਦੇ ਲਈ ਜੁੜੇ ਰਹੋ ਸਾਡੇ ਨਾਲ YouTube channel Kulwinder Rathi B B ਇਕੱਤੀ ਦੇ। ਤੇ ਹਰੇਕ ਮੰਡੀ ਦਾ ਜਿਹੜਾ ਤੁਹਾਨੂੰ ਅਪਡੇਟ ਮਿਲਦਾ ਰਹੂਗਾ। ਤੇ ਹੁਣ ਜਿਹੜੀਆਂ ਫਿਲਹਾਲ ਮੰਡੀਆਂ ਪੰਦਰਾਂ ਤਰੀਕ ਤੱਕ ਕਹਿੰਦੇ ਵੀ ਬੰਦ ਕਰ ਦਿੱਤੀਆਂ ਗਈਆਂ ਨੇ। ਮੰਡੀਆਂ ਪਹਿਲਾਂ ਵੀ ਪੰਦਰਾਂ ਤਰੀਕ ਤੋਂ ਬਾਅਦ ਜਿਹੜੀਆਂ ਬੰਦ ਕਰੀਆਂ ਹੋਈਆਂ ਸੀਗੀਆਂ ਤੇ ਵੀਹ ਤਰੀਕ ਨੂੰ ਜਿਹੜੀ ਮੌਲ ਮੰਡੀ ਹਾਲਾਂਕਿ ਲੱਗਦੀ ਆ, ਤੇ ਉਦੋਂ ਕਿਸੇ ਸਰਕਾਰ ਦਾ ਧਿਆਨ ਨਹੀਂ ਪਿਆ, ਪ੍ਰਸ਼ਾਸਨ ਦਾ ਜਿਹੜਾ ਕੋਈ ਧਿਆਨ ਨਹੀਂ ਪਿਆ। ਤੇ ਪਰ ਮਾਨਸਾ ਵੀ ਦੋ ਵਾਰੀ ਜਿਹੜੀ ਬੰਦ ਤੋਂ ਬਾਅਦ ਮੰਡੀ ਲੱਗ ਚੁੱਕੀ ਆ। ਇੱਥੇ ਲੋਕਾਂ ਦੀ ਮੌਜੂਦਗੀ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਬਹੁਤ ਦੂਰੋਂ ਦੂਰੋਂ ਜਿਹੜੇ ਬੰਦੇ ਆਏ ਨੇ, ਕਹਿੰਦੇ ਧਰਨਾ ਜਿਹੜਾ ਲਾਉਣ ਦੇ ਵਿੱਚ ਤਿਆਰੀ ਕਰ ਰਹੇ ਨੇ ਜਿਹੜੇ ਵੀਰ ਨੇ, ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਪ੍ਰਸ਼ਾਸਨ ਤੋਂ ਵੀ ਜਾਣਕਾਰੀ ਲੈ ਕੇ ਦਿੰਨੇ ਆ। ਬਾਕੀ ਪ੍ਰਸ਼ਾਸਨ ਨਾਲ ਆਪਾਂ ਗੱਲਬਾਤ ਕਰਦੇ, ਇੱਥੇ ਮੌਕੇ ਤੇ ਮੌਜੂਦ ਨੇ, ਪਹੁੰਚੇ ਹੋਏ ਨੇ ਤੇ ਆਪਣੇ ਨਾਲ ਐਸਆਈ ਨੇ, ਪੁੱਛਦੇ ਆ। ਸਰ ਸਤਿ ਸ਼੍ਰੀ ਅਕਾਲ ਜੀ। ਤੇ ਸਰ ਮੰਨ ਲਓ ਵੀ ਅੱਜ ਜਿਹੜਾ ਇੱਥੇ ਮਾਹੌਲ ਮੰਡੀ ਬੰਦ ਦਾ ਬਣ ਰਿਹਾ, ਵੀ ਕੀ ਕਾਰਨ ਆ?
ਇਹ ਸਰ ਬਿਮਾਰੀ ਕਰਕੇ ਜੀ।
ਬਿਮਾਰੀ ਕਰਕੇ, ਠੀਕ ਆ। ਕਿ ਮੰਨ ਲਓ ਵੀ ਐਂ ਪਤਾ ਜੀ ਕਦੋਂ ਤੱਕ ਬੰਦ ਕਰਿਆ ਗਿਆ ਜੀ?
ਇਹਦੇ ਬਾਰੇ ਸਾਹਿਬ ਅੱਜ ਦਾ ਹੁਕਮ ਹੋਇਆ।
ਠੀਕ, ਅੱਜ ਦਾ ਮੰਨ ਲਓ ਜਿਹੜਾ ਤੁਹਾਨੂੰ ਹੁਕਮ ਦਿੱਤਾ ਜੀ, ਤੇ ਅੱਜ ਦਾ ਸਰ ਕਹਿੰਦੇ ਵੀ ਸਾਡੇ ਕੋਲੇ ਹੁਕਮ ਆ ਵੀ ਅੱਜ ਜਿਹੜੀ ਇਹ ਮੰਡੀ ਫਿਲਹਾਲ ਨਹੀਂ ਲੱਗਦੀ, ਪੱਕੇ ਤੌਰ ਤੇ ਬੰਦ ਕਰੀ ਗਈ ਆ। ਤੇ ਸਰ ਲੋਕਾਂ ਨੂੰ ਪਤਾ ਨਹੀਂ ਸੀਗਾ ਅੱਜ ਵੀ ਮੰਡੀ ਲੱਗੂ ਜੀ?
ਇਹ ਬਾਰੇ ਪਤਾ ਨਹੀਂ ਸਾਨੂੰ।
ਠੀਕ ਹੈ, ਵੀ ਹੁਣ ਇਸ ਟਾਈਮ ਜਿਹੜਾ ਪ੍ਰਸ਼ਾਸਨ ਵੱਲੋਂ ਮੰਡੀਆਂ ਜਿਹੜੀਆਂ ਅੱਜ ਦੇ ਤੌਰ ਤੇ ਬੰਦ ਕਰੀਆਂ ਗਈਆਂ, ਹਜੇ ਲੰਮੀ ਡੇਟ ਦਾ ਕੋਈ ਪਤਾ ਨਹੀਂ ਕਦੋਂ ਤੱਕ ਮੰਡੀਆਂ ਬੰਦ ਰਹਿਣੀਆਂ ਨੇ। ਤੇ ਬਾਕੀ ਲੋਕਾਂ ਦਾ ਵੀ ਜਿਹੜਾ ਇਕੱਠ ਤੁਸੀਂ ਦੇਖ ਸਕਦੇ ਹੋ। ਤੇ ਡੀਸੀ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਇੱਕ ਤਰੀਕ ਦਾ ਜਿਹੜਾ ਐਲਾਨ ਅੱਜ ਮੰਡੀ ਬੰਦ ਹੈਗਾ। ਤੇ ਇਹ ਰਾਮਪੁਰਾ ਪਸ਼ੂ ਮੰਡੀ ਹੈ ਜਿਹੜੀ ਮਹੀਨੇ 'ਚ ਇੱਕ ਵਾਰ ਲੱਗਦੀ ਆ, ਤੇ ਆਪਾਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਈ ਤੁਹਾਡੀ। ਤੇ ਬਾਕੀ ਮੌਕੇ ਤੇ ਜਿਹੜੇ ਲੋਕ ਪਹੁੰਚੇ ਹੋਏ ਨੇ ਸਾਰੇ, ਮਾਹੌਲ ਦੇਖਦੇ ਹਾਂ ਕੀ ਬਣਦਾ ਅੱਜ ਦਾ, ਤੇ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਜੁੜੇ ਰਹੋ kulwinder rathi ਪੀਬੀ ਇਕੱਤੀ ਦੇ ਨਾਲ। ਤੇ ਲੋਕਾਂ ਵੱਲੋਂ ਵੀ ਜਿਹੜਾ ਕਿਹਾ ਗਿਆ ਸਾਨੂੰ ਜਾਂ ਤਾਂ ਪੱਕੇ ਤੌਰ ਤੇ ਦੱਸਿਆ ਜਾਂਦਾ। ਤੇ ਦੂਰੋਂ ਦੂਰੋਂ ਜਿਹੜੇ ਭਰਾ ਪਹੁੰਚਦੇ ਨੇ ਮੱਝਾਂ ਲੈ ਕੇ, ਤੇ ਇਹਨਾਂ ਦਾ ਕੀ ਕਸੂਰ ਆ? ਸਰਕਾਰ ਮੰਨ ਕੇ ਚੱਲੋ ਵੀ ਜਿਹੜੀਆਂ ਮੰਡੀਆਂ ਬੰਦ ਕਰਦੀ ਹੈ, ਤੇ ਜਦੋਂ ਬਿਮਾਰੀ ਸੀ ਕਹਿੰਦੇ ਉਦੋਂ ਫਿਲਹਾਲ ਮੰਡੀਆਂ ਨਹੀਂ ਬੰਦ ਹੋਈਆਂ, ਤੇ ਅੱਜ ਜਿਹੜੀ ਇਹ ਮੰਡੀ ਆ ਤੇ ਬੰਦ ਕੀਤੀ ਗਈ ਆ। ਤੇ ਦੇਖ ਵੀ ਸਕਦੇ ਹੋ ਤੁਸੀਂ ਹਨਾ। ਤੇ ਬਾਕੀ ਜਿਹੜੀਆਂ ਮੱਝਾਂ ਨੇ ਉਹ ਲੱਦੀਆਂ ਪਈਆਂ ਗੱਡੀਆਂ ਦੇ ਵਿੱਚ ਖੜੀਆਂ ਨੇ, ਆਪ ਲੋਡ ਹੋਈਆਂ, ਤੇ ਉਹਨਾਂ ਦਾ ਕੀ ਕਸੂਰ ਆ ਬੇਜ਼ੁਬਾਨਾਂ ਦਾ, ਜਿਹੜੇ ਗੱਡੀਆਂ ਦੇ ਵਿੱਚ ਹਾਲਾਂਕਿ ਧੁੱਪ ਦੇ ਵਿੱਚ ਹੀ ਰੋਕ ਲਾਤੀ। ਤੇ ਸਰਕਾਰ ਵੱਲੋਂ ਜਿਹੜੀ ਅੱਜ ਇਹ ਮੂੰਹ ਖੁਰ ਦੀ ਬਿਮਾਰੀ ਨੂੰ ਲੈ ਕੇ ਮੰਡੀਆਂ ਬੰਦ ਕਰੀਆਂ ਗਈਆਂ ਨੇ, ਤੇ ਪੁਲਿਸ ਜਿਹੜੀ ਪਹੁੰਚ ਵੀ ਰਹੀ ਆ ਤੇ ਬਾਕੀ ਰੋਕ ਲਾਈ ਹੋਈ ਆ। ਤੁਸੀਂ ਦੇਖ ਵੀ ਸਕਦੇ ਹੋ ਪ੍ਰਸ਼ਾਸਨ ਜਿਹੜਾ ਪੱਕੇ ਤੌਰ ਤੇ ਪਹੁੰਚਿਆ ਹੋਇਆ ਹੈਗਾ। ਤੇ ਕਿਸਾਨ ਵੀਰ ਹਜੇ ਤੱਕ ਰੋਕ ਲਾਤੀ ਕਿਸਾਨ ਵੀਰਾਂ ਨੂੰ ਵੀ ਬਾਕੀ ਦੋਸਤੋ, ਕਿਸਾਨਾਂ ਦੀ ਜਿਹੜੀ ਗੱਲਬਾਤ ਆ ਪ੍ਰਸ਼ਾਸਨ ਦੇ ਨਾਲ ਹੋ ਰਹੀ ਆ ਤੇ ਦੇਖਦੇ ਆ ਕੀ ਸਿੱਟਾ ਨਿਕਲਦਾ। ਅਧਿਕਾਰੀ ਪਹੁੰਚੇ ਹੋਏ ਨੇ ਤੇ ਬਾਕੀ ਗੱਲਬਾਤ ਚੱਲ ਰਹੀ ਹੈ ਕਿਸਾਨਾਂ ਨਾਲ।
ਗੱਲਬਾਤ ਨਹੀਂ ਚੱਲ ਰਹੀ, ਸੁਣ ਲਓ।
ਅੱਛਾ,
ਸਾਫ ਕਲੀਅਰ ਕਹਿੰਦੇ ਆ, ਬੜਾ ਕਲੀਅਰ ਕੱਟ ਹੈ। ਮੇਰੇ ਕੋਲੇ ਮਾਨਯੋਗ ਡੀਸੀ ਸਾਹਿਬ ਦਾ ਹੁਕਮ ਹੈ, ਹੁਕਮ ਦੇ ਮੁਤਾਬਕ ਅੱਜ ਪਸ਼ੂ ਮੰਡੀ ਨਹੀਂ ਲੱਗਣੀ ਗੀ। ਤੁਹਾਨੂੰ ਇੱਕੋ ਇੱਕ ਮੇਰੀ ਬੇਨਤੀ ਹੈ ਕਿ ਪੰਜਾਬ ਸਰਕਾਰ ਦੇ ਹੁਕਮ ਦੀ ਪਾਲਣਾ ਕਰੋ, ਨਜਾਇਜ਼ ਇੱਥੇ ਰਸ਼ ਨਾ ਕਰੋ। ਜਿਹੜੇ ਪਸ਼ੂ ਮੰਡੀ ਨਹੀਂ ਲੱਗਣੀ, ਇਹਦਾ ਮਤਲਬ ਫਿਰ ਪਸ਼ੂ ਵੀ ਆਪਦੇ ਨਾਲ ਲੈ ਜਾਓ। ਪਸ਼ੂਆਂ ਨੂੰ ਮੂੰਹ ਖੋਰ ਦੀ ਬਿਮਾਰੀ ਹੈਗੀ, ਜੇ ਐਜ਼ ਪਰ ਆਰਡਰ ਮੰਡੀ ਨਹੀਂ ਲੱਗਣੀ ਗੀ। ਸਰਕਾਰ ਦੇ ਹੁਕਮ ਦੀ ਪਾਲਣਾ ਕਰੋ, ਸਾਨੂੰ ਸਹਿਯੋਗ ਦਿਓ, ਬਸ਼ਰਤੇ ਕਿ ਸਾਡੇ ਕੋਲ ਰਸ਼ ਕਰੋ। ਐਜ਼ ਏ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਤੁਹਾਡੀ ਵੀ ਉਨੀ ਡਿਊਟੀ ਹੈ ਕਿ ਤੁਸੀਂ ਪੰਜਾਬ ਸਰਕਾਰ ਦੇ ਹੁਕਮ ਦੀ ਤੇ ਸਰਕਾਰ ਅਫਸਰਾਂ ਦੇ ਹੁਕਮ ਦੀ ਉਨੀ ਪਾਲਣਾ ਕਰੋ, ਠੀਕ ਹੈ ਨਾ? ਇਹਦੇ ਉੱਪਰ ਕੋਈ ਕੁਐਸਚਨਿੰਗ ਨਹੀਂ ਹੈ। ਮੇਰੇ ਨਾਲ ਗੱਲ ਤੁਸੀਂ ਕੋਈ ਨਾ ਕਰੋ। ਮੇਰੀ ਤੇ ਇੱਕੋ ਇੱਕ ਬੇਨਤੀ ਆ ਵੀ ਮੈਂ ਤੁਹਾਨੂੰ ਆਰਡਰ ਦੀ ਕਾਪੀ ਦੇ ਸਕਦਾ, ਠੀਕ ਹੈ? ਤੁਹਾਡਾ ਕੋਈ ਦੁੱਖ ਤਕਲੀਫ ਜਿਹੜੀ ਤੁਹਾਡੀ, ਓਏ ਸੁਣੋ ਯਾਰ ਸੁਣੋ, ਤੁਹਾਡੀ ਕੋਈ ਦੁੱਖ ਤਕਲੀਫ ਮੁਸੀਬਤ ਕੋਈ ਪਰੇਸ਼ਾਨੀ ਹੈ, ਉਹ ਡੀਸੀ ਸਾਹਿਬ ਨੂੰ ਮਿਲੋ, ਐਸਡੀਐਮ ਸਾਹਿਬ ਨੂੰ ਮਿਲੋ, ਉਹਨਾਂ ਨੂੰ ਦੱਸੋ। ਮੈਂ ਤਾਂ ਤਾਂ ਸੁਣਾ ਜੇ ਮੈਂ ਹੱਲ ਕਰ ਸਕਦਾ ਹੋਵਾਂ, ਸਮਝ ਗਿਆ? ਮੇਰਾ ਕੰਮ ਹੈ ਮੇਰਾ ਕੰਮ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਣਾ। ਔਰ ਇੱਕੋ ਇੱਕ ਮੇਰੀ ਬੇਨਤੀ ਮੈਂ ਵਾਰ-ਵਾਰ ਤੁਹਾਨੂੰ ਕਰ ਰਿਹਾ, ਅਸੀਂ ਸਵੇਰ ਦੇ ਤੁਰੇ ਫਿਰਦੇ ਹਾਂ, ਤੁਹਾਡੇ ਸਭ ਨੂੰ ਵਾਰ-ਵਾਰ ਮੈਨੂੰ ਚਿਹਰੇ ਵੀ ਯਾਦ ਹੋ ਚੁੱਕੇ, ਮੈਂ ਕਿਹਨੂੰ ਕਿੰਨੀ ਕਿੰਨੀ ਵਾਰੀ ਕਹਿ ਤਾ, ਚਿਹਰੇ ਵੀ ਯਾਦ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਕਿ ਹੁਣ ਸਾਨੂੰ ਡਿਊਟੀ ਮੈਜਿਸਟਰੇਟ ਬੁਲਾ ਕੇ ਸਖਤੀ ਦੇ ਰੋਂ ਚ ਆਉਣਾ ਪਵੇ, ਹੱਥ ਬੰਨ੍ਹ ਕੇ ਕਹਿ ਲਓ, ਭਰਾਵੀਂ ਕਹਿ ਲਓ, ਜਿਵੇਂ ਮਰਜ਼ੀ ਮੰਨ ਲਓ, ਸਰਕਾਰ ਦੇ ਹੁਕਮ ਦੀ ਪਾਲਣਾ ਕਰਨ ਵਿੱਚ ਸਾਡਾ ਸਹਿਯੋਗ ਦਿਓ। ਅੱਜ ਮੰਡੀ ਨਹੀਂ ਲੱਗਣੀ, ਚਲੇ ਜਾਓ ਮੇਰੇ ਵੀਰ ਇੱਥੋਂ ਬਸ। ਐਜ਼ ਏ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਤੁਹਾਡੀ ਡਿਊਟੀ ਹੈ, ਸਾਨੂੰ ਸਹਿਯੋਗ ਕਰੋ ਬਸ।
ਪੰਜਾਬ ਪੁਲਿਸ ਨੇ ਜਿਹੜਾ ਇੱਕ ਵਾਰੀ ਕਹਿਤਾ ਵੀ ਐਸਐਚਓ ਸਾਹਿਬ ਆਏ ਨੇ ਤੇ ਉਹਨਾਂ ਨੇ ਜਿਹੜਾ ਮੰਨ ਲਓ ਵੀ ਲਾਅ ਆਰਡਰ ਦੀ ਸਥਿਤੀ ਬਣ ਚੁੱਕੀ ਹੈ, ਜਿਹੜਾ ਇਹਨਾਂ ਕੋਲ ਕਾਪੀ ਆ ਤੇ ਬਾਕੀ ਕਹਿੰਦੇ ਡੀ ਸਾਹਿਬ ਨੂੰ ਤੁਸੀਂ ਮਿਲ ਸਕਦੇ ਹੋ। ਅੱਜ ਜਿਹੜੀ ਮੰਡੀ ਫਿਲਹਾਲ ਨਹੀਂ ਲੱਗੇਗੀ, ਤਾਂ ਇਹਦਾ ਕਰਕੇ ਜਿਹੜਾ ਵੱਡੀ ਗੱਲਬਾਤ ਚੱਲ ਰਹੀ ਕਿਸਾਨਾਂ ਨਾਲ ਤੇ ਜਿਹੜੇ ਮੰਡੀ ਵੀ ਮੰਨ ਕੇ ਚੱਲੋ ਨਹੀਂ ਲੱਗਣੀ। ਤੇ ਮੌਕੇ ਤੇ ਐਸਐਚਓ ਸਾਹਿਬ ਜਿਹੜੇ ਰਾਮਪੁਰਾ ਦੇ ਪਹੁੰਚੇ ਹੋਏ ਨੇ। ਪਸ਼ੂ ਮੰਡੀ ਰਾਮਪੁਰਾ ਜਿਹੜੀ ਅੱਜ ਫਿਲਹਾਲ ਨਹੀਂ ਲੱਗਦੀ ਤੇ ਇਸ ਕਰਕੇ ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਚੱਲੀ। ਤੇ ਪਸ਼ੂਆਂ ਦੀ ਬਿਮਾਰੀ ਦੇ ਲੈ ਕੇ ਵੱਡੀ ਅਪਡੇਟ ਆ ਰਹੀ ਆ ਤੇ ਜਿਵੇਂ ਮੂੰਹ ਖੁਰ ਦੀ ਬਿਮਾਰੀ ਚੱਲ ਰਹੀ ਸੀਗੀ, ਉਹਦਾ ਕਰਕੇ ਜਿਹੜਾ ਅੱਜ ਇਹ ਮੰਡੀ ਨਹੀਂ ਲੱਗਦੀ। ਤੇ ਬਾਕੀ ਇੱਕ ਵਾਰੀ ਕਹਿੰਦੇ ਵੀ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ, ਸਵੇਰੇ ਵੀ ਬੇਨਤੀ ਕਰੀ ਸੀਗੀ ਵੀ ਭਾਈ ਆਪਣੇ ਘਰਾਂ ਨੂੰ ਤੁਸੀਂ ਜਿਹੜੇ ਆਪਣੇ ਪਸ਼ੂ ਲੈ ਕੇ ਜਾ ਸਕਦੇ ਹੋ, ਤੇ ਇਸ ਕਰਕੇ ਜਿਹੜਾ ਮੰਡੀ ਬੰਦ ਕਰੀ ਗਈ ਆ। ਅੱਜ ਜਿਹੜੀ ਮੰਡੀ ਨਹੀਂ ਲੱਗੇਗੀ ਕਿਉਂਕਿ ਜਿਹੜੀ ਮੰਡੀ ਇਹ ਬੰਦ ਹੋ ਗਈ।
ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਵੱਲੋਂ, ਰਾਮਪੁਰਾ ਡੀਸੀ ਵੱਲੋਂ ਜਿਹੜੀ ਮੰਡੀ ਇਹ ਬੰਦ ਕੀਤੀ ਗਈ ਹੈ। ਪ੍ਰਸ਼ਾਸਨ ਜਿਹੜਾ ਵਾਰੀ-ਵਾਰੀ ਕਹਿ ਰਿਹਾ ਵੀ ਤੁਸੀਂ ਆਪਣੇ ਭਾਈ ਘਰਾਂ ਨੂੰ ਆਪਣੇ ਜਿਹੜੇ ਪਸ਼ੂ ਲੈ ਕੇ ਜਾ ਸਕਦੇ ਹੋ। ਤੇ ਕਿਸਾਨ ਜਿਹੜੇ ਹਜੇ ਵੀ ਮਜ਼ਦੂਰ ਗੱਲਾਂ ਬਾਤਾਂ ਕਰ ਰਹੇ ਨੇ, ਇਕੱਠੇ ਨੇ, ਦੂਰੋਂ ਦੂਰੋਂ ਜਿਹੜੇ ਵਪਾਰੀ ਪਹੁੰਚੇ ਹੋਏ ਨੇ। ਤੇ ਬਾਕੀ ਮਾਲ ਦਾ ਜਿਹੜਾ ਖੱਜਲ ਖੁਆਰੀ ਤੁਸੀਂ ਦੇਖ ਸਕਦੇ ਹੋ, ਸੜਕਾਂ ਦੇ ਉੱਪਰ ਜਿਹੜੀਆਂ ਗੱਡੀਆਂ ਲੱਦੀਆਂ ਪਹੁੰਚੀਆਂ ਨੇ। ਮੈਂ ਇੱਕ ਵਾਰੀ ਫੇਰ ਦਿਖਾ ਦਾਂ ਜਿਹੜਾ ਇਹ ਰਾਮਪੁਰੇ ਦਾ ਪੇਂਡੂ ਵਿਕਾਸ ਪੰਚਾਇਤ ਵਿਭਾਗ ਵੱਲੋਂ, ਤੇ ਜਿੱਥੇ ਹਾਲਾਂਕਿ ਪਸ਼ੂ ਮੰਡੀ ਰਾਮਪੁਰਾ ਮਹੀਨੇ ਤੋਂ ਲੱਗਦੀ ਹੈ ਇੱਕ ਤਰੀਕ ਤੋਂ, ਤੇ ਅੱਜ ਉਹ ਜਿਹੜੀ ਮੰਡੀ ਰੋਕ ਦਿੱਤੀ ਗਈ ਆ, ਉਹ ਮੰਡੀ ਜਿਹੜੀ ਰੋਕ ਦਿੱਤੀ ਗਈ ਆ। ਤੇ ਬਾਕੀ ਜਿਹੜਾ ਮਾਲ ਆ ਗੱਡੀਆਂ ਦੇ ਵਿੱਚ ਹੀ ਲੋਡ ਖੜਾ ਤੇ ਤਾਰ ਨਹੀਂ ਦਿੱਤਾ ਗਿਆ। ਤੇ ਪ੍ਰਸ਼ਾਸਨ ਵੱਲੋਂ ਬੇਨਤੀ ਕਰੀ ਗਈ ਆ ਵੀ ਤੁਸੀਂ ਆਪਣੇ ਘਰਾਂ ਨੂੰ ਜਿਹੜੇ ਲੈ ਕੇ ਗੱਡੀਆਂ ਚਲੇ ਜਾਓ। ਮੰਡੀ ਬੰਦ ਹੋਣ ਨੂੰ ਲੈ ਕੇ ਵੱਡੀ ਅਪਡੇਟ ਜਿਹੜੀ ਤੁਸੀਂ ਦੇਖ ਰਹੇ ਹੋ।
ਹੋਰ ਭਾਈ।
ਜਾਮ ਜਿਹੜਾ ਸੜਕ ਦੇ ਉੱਪਰ ਲੱਗ ਚੁੱਕਿਆ ਤੇ ਬਾਕੀ ਗੱਡੀਆਂ ਦੀਆਂ ਜਿਹੜੀਆਂ ਕਤਾਰਾਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੂਰ ਦੂਰ ਮੈਂ ਤਾਂ ਇੱਕ ਵਾਰੀ ਫੇਰ ਦਿਖਾ ਦਾਂ ਜ਼ੂਮ ਕਰਕੇ। ਤੇ ਆ ਜਿਹੜੀਆਂ ਡਾਲਾ ਪੈਕ ਦੇ ਵਿੱਚ ਮੱਝਾਂ ਨੇ, ਤੇ ਪ੍ਰਸ਼ਾਸਨ ਵੱਲੋਂ ਜਿਹੜਾ ਬੰਦ ਕਰਾਇਆ ਗਿਆ, ਪ੍ਰਸ਼ਾਸਨ ਮੌਜੂਦ ਆ ਤੇ ਘਰਾਂ ਨੂੰ ਤੋਰ ਰਹੇ ਨੇ। ਜਲਦੀ ਜੇ ਕੋਈ ਵੱਡੀ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਸਾਂਝੀ ਜਿਹੜੀ ਆਪਣੇ ਚੈਨਲ ਤੇ ਕੀਤੀ ਜਾਊਗੀ। ਤੇ ਹੁਣ ਫਿਲਹਾਲ ਪੰਜਾਬ ਪੁਲਿਸ ਵੱਲੋਂ, ਡੀਸੀ ਸਾਹਿਬ ਵੱਲੋਂ ਤਾਂ ਮੰਡੀਆਂ ਜਿਹੜੀਆਂ ਬੰਦ ਕੀਤੀਆਂ ਗਈਆਂ ਨੇ। ਤੇ ਜਲਦੀ ਜੇ ਕੋਈ ਨਵੀਂ ਅਪਡੇਟ ਆਈ ਤਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਵਾਰੀ ਜਿਹੜਾ ਮੱਝਾਂ ਦਾ ਤੁਹਾਨੂੰ ਆਪਾਂ ਫਿਰ ਮਾਹੌਲ ਦਿਖਾ ਦਈਏ, ਜਿਹੜਾ ਗੱਡੀਆਂ ਦੇ ਉੱਪਰ ਲੱਦੀਆਂ ਖੜੀਆਂ ਨੇ, ਇਹਨਾਂ ਵਿਚਾਰੀਆਂ ਦਾ ਕੀ ਕਸੂਰ ਸੀਗਾ। ਤੇ ਬਾਕੀ ਦੋਸਤੋ, ਸਰਕਾਰ ਵੱਲੋਂ ਵੀ ਰਾਤ ਜਿਹੜੀ ਕੋਈ ਅਪਡੇਟ ਆਉਂਦੀ ਹੈ ਦਸ ਕਰੀਬਨ ਦਸ ਵਜੇ, ਕਿਸਾਨ ਵੀਰ ਕਹਿੰਦੇ ਵੀ ਸਾਨੂੰ ਜਿਹੜਾ ਇਹ ਨਹੀਂ ਪਤਾ ਚੱਲਿਆ। ਪ੍ਰਸ਼ਾਸਨ ਜਿਹੜਾ ਮੌਕੇ ਤੇ ਮੌਜੂਦ ਆ ਤੇ ਮੰਡੀ ਜਿਹੜੀ ਲੱਗਦੀ ਨਹੀਂ ਹੈਗੀ। ਤੇ ਅੱਜ ਕੋਈ ਵੀ ਵੀਰ ਜਿਹੜਾ ਇੱਥੇ ਮੰਡੀ ਤੇ ਨਾ ਪਹੁੰਚੇ ਤਾਂ ਜ਼ਰੂਰ ਮੈਂ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਿਹਾ ਅਪਡੇਟ। ਤੇ ਹੁਣ ਇਸ ਤੋਂ ਬਾਅਦ ਜਿਹੜਾ ਇੱਥੇ ਮੰਡੀ ਤੇ ਕੋਈ ਨਾ ਆਵੇ ਤੇ ਜਿਹੜੇ ਖੜੇ ਆ ਇਹਨਾਂ ਨੂੰ ਵੀ ਪ੍ਰਸ਼ਾਸਨ ਵੱਲੋਂ ਆਪਣੇ ਘਰੇ ਜਾਣ ਦਾ ਜਿਹੜਾ ਸੱਦਾ ਦਿੱਤਾ ਗਿਆ ਵੀ ਤੁਸੀਂ ਮੱਝਾਂ ਆਪਣੀਆਂ ਲੈ ਕੇ ਵਾਪਸ ਹੋ ਸਕਦੇ ਹੋ। ਇੱਕ ਤਰੀਕ ਨੂੰ ਜਿਹੜੀ ਮੰਡੀ ਅੱਜ ਬੰਦ ਕੀਤੀ ਜਾਂਦੀ ਹੈ ਤੇ ਵੀਹ ਤਰੀਕ ਨੂੰ ਜਿਹੜੀ ਮੰਡੀ ਲੱਗਦੀ ਆ ਤੇ ਦੋ ਮੰਡੀਆਂ ਜਿਹੜੀਆਂ ਮਾਨਸਾ ਲੱਗਦੀਆਂ ਨੇ, ਤਾਂ ਇਹਦੇ ਪਿੱਛੇ ਕੀ ਵੱਡਾ ਕਾਰਨ ਹੋ ਸਕਦਾ? ਤੇ ਬਾਕੀ ਅੱਜ ਦੀ ਜਿਹੜੀ ਮੰਡੀ ਆ ਇੱਕ ਤਰੀਕ ਨੂੰ ਜਿਹੜੀ ਪੱਕੇ ਤੌਰ ਤੇ ਬੰਦ ਕਰ ਦਿੱਤੀ ਗਈ ਆ। ਤੇ ਜਲਦੀ ਕੋਈ ਨਵੀਂ ਅਪਡੇਟ ਆਈ ਤਾਂ ਆਪਣੇ ਜ਼ਰੂਰ ਸਾਂਝੀ ਕਰਾਂਗੇ ਤੇ ਕਦੋਂ ਤੱਕ ਇਹ ਮੰਡੀਆਂ ਜਿਹੜੀਆਂ ਬੰਦ ਰਹਿ ਸਕਦੀਆਂ ਤੇ ਕਦੋਂ ਤੱਕ ਚਾਲੂ ਹੋ ਸਕਦੀਆਂ ਨੇ। ਜੁੜੇ ਰਹੋ ਕੁਲਵਿੰਦਰ ਰਾਠੀ ਬੀਬੀ ਇਕੱਤੀ ਦੇ ਨਾਲ।